ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਸੇਮ ਡੇਟ 4 ਨਵੰਬਰ 2025 ਕਿ ਜਿਹੜਾ 28 ਅਕਤੂਬਰ ਦਾ ਜ਼ਿੰਦਗਰਨਤਾ ਅਡਮਿਨਿਸਟ੍ਰੇਸ਼ਨ ਮਿਨਿਸਟਰ ਵਾਲਾ ਨੋਟੀਫਿਕੇਸ਼ਨ ਸੀ ਜਿਹੜਾ 31 ਅਕਤੂਬਰ ਤੋਂ ਲਾਗੂ ਹੋਣਾ ਸੀ ਉਹਨੂੰ ਵਿਦਡਰੋ ਕੀਤਾ ਜਾਂਦਾ ਹੈ ਉਹਨੂੰ ਕੈਨਸਲ ਔਰ ਵਿਦਿਨ ਮਿਨਟਰ ਇੱਕ ਨੋਟੀਫਿਕੇਸ਼ਨ ਫੇਰ ਜਿਹੜਾ ਹੈ ਸੇਮ ਡੇਟ 4 ਨਵੰਬਰ 2025 ਆਵਿਦਨ ਹੋ ਗਿਆ ਪੁਰਾਣੇ ਨੋਟੀਫਿਕੇਸ਼ਨ ਦੀ ਸਾਰੀ ਇਬਾਰਤ ਇਹ ਲਾਸਟ ਇੱਕ ਲਾਈਨ ਦਿੱਤੀ ਜਾਂਦੀ ਆ ਵੀ ਔਰ ਜਿਹੜਾ 28 ਅਕਤੂਬਰ ਵਾਲਾ ਨੋਟਿਸ ਕਿ ਜਿਹੜੀ ਇੰਪਲੀਮੈਂਟੇਸ਼ਨ ਦੀ ਡੇਟ ਦਿੱਤੀ ਹੋਇਆ ਫਰਦਰ ਜਦੋਂ ਭਾਰਤ ਸਰਕਾਰ ਤੈਅ ਕਰੂਗੀ ਉਦੋਂ ਲਾਗੂ ਹੋਊਗਾ ਭਾਈ ਸਾਹਮਣੇ ਦੇਖੀਂ ਸੋ ਕਹਿਣ ਤੋਂ ਭਾਵੇਂ ਆ ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਦਾ ਟੈਸਟ ਕੀਤਾ ਜਾ ਰਿਹਾ ਹੈ ਤੁਹਾਡੀ ਸਪਿਰਟ ਨੂੰ ਚੈਲੰਜ ਕੀਤਾ ਜਾ ਰਿਹਾ ਹੈ ਜੇ ਤੇ ਆਪਾਂ ਚੁੱਪ ਕਰਕੇ ਅੱਜ ਬਹਿ ਗਏ ਜੇ ਨੋਟੀਫਿਕੇਸ਼ਨ ਜਿਹੜਾ ਕਿ ਮੈਂ ਪਹਿਲਾਂ ਵੀ ਕਿਹਾ ਇਲੀਗਲ ਹੈ ਅਨ ਕਨਸਟੀਟਿਊਸ਼ਨਲ ਹੈ ਪੂਰੀ ਤਰੀਕੇ ਨਾਲ ਪੰਜਾਬ ਦੇ ਇੱਕ ਸੂਬੇ ਦੇ ਜਿਹੜੀ ਆਟੋਨਮੀ ਉਹਦੇ ਤੇ ਵੱਡਾ ਟਾਕਾ ਇਸ ਕਰਕੇ ਪਹਿਲੀ ਗੱਲ ਤੇ ਜਦੋਂ ਕੇਂਦਰ ਸਰਕਾਰ ਨੂੰ ਸੰਵਿਧਾਨਿਕ ਅਧਿਕਾਰ ਹੀ ਨਹੀਂ ਆ ਪੰਜਾਬ ਯੂਨੀਵਰਸਿਟੀ ਦੇ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਦਾ ਤੇ ਇਸ ਆਧਾਰ ਤੇ ਡੋਟ ਪੀਚ ਜਾਰੀ ਕਰਦੇ ਨੰਬਰ 1 ਨੰਬਰ 2 ਤੁਸੀਂ ਕਿਹੜਾ ਮਜ਼ਾਕ ਕਰ ਰਹੇ ਜਦੋਂ ਬੱਚੇ ਸਾਡੇ ਲਗਾਤਾਰ ਸਾਡੇ ਫੈਲੋਜ਼ ਪੰਜਾਬ ਦੇ तमाम ਪੰਜਾਬ ਕਰਦੀ ਲੋਕ ਪ੍ਰੋਟੈਸਟ ਕਰ ਰਹੇ ਆ ਪਿਛਲੇ ਇੱਕ ਹਫਤੇ ਤੋਂ ਤੇ ਤੁਸੀਂ ਸਿਰਫ ਅੱਖਾਂ 'ਚ ਧੂੜ ਪਾਉਣ ਲਈ ਕਹਿ ਦਿੰਨੇ ਆ ਉਹ ਜੀ ਡੇਟ ਕੋਈ ਤੈ ਨਹੀਂ ਕੀਤੀ ਨੋਟੀਫਿਕੇਸ਼ਨ ਅਡਜਸਟ ਕਰਦਾ ਸੋ ਮੇਰੀ ਤੁਹਾਡੇ ਰਾਹੀ ਮੀਡੀਆ ਦੇ ਰਾਹੀ ਫੇਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਪਾਚਪਾ ਪੰਜਾਬ ਦੇ ਲੋਕਾਂ ਨਾਲ ਜਾਗ ਕਰਦੀ ਆ ਸਾਡੇ ਜਿਹੜੇ ਆ ਇਮੋਸ਼ਨਸ ਨਾਲ ਖੇਡ ਰਹੀ ਆ ਇਲੀਗਲ ਔਰ ਅਨਕਨਸਟੀਚੂਅਲ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਹੋਣਾ ਚਾਹੁੰਦੇ ਆ ਸਾਨੂੰ ਇਹ ਲੜਾਈ ਬਰਕਰਾਰ ਰੱਖਣੀ ਚਾਹੀਦੀ ਹੈ ਸਟੈਂਡ ਬੜਾ ਸਪਸ਼ਟ ਹੈ ਜਿਹੜਾ ਇਲੀਗਲ ਨੋਟੀਫਿਕੇਸ਼ਨ ਹੋ ਵਿਦਡਰੋ ਕੀਤਾ ਜਾਵੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ ਉਹਨਾਂ 'ਤੇ ਲੜਾਈ ਜਾਰੀ ਰਹੂ ਸਰ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਗਿਆ ਕਿ ਕੋਈ ਬਿੱਲ ਲਿਆਉਣ ਦੀ ਜ਼ਰੂਰਤ ਪਈ ਤਾਂ ਲਿਆਂਦਾ ਜਾਏਗਾ ਹਾਈ ਕੋਰਟ ਚ ਚੈਲੰਜ ਕੀਤਾ ਜਾਏਗਾ ਡੈਫੀਨਿਟਲੀ ਮੈਂ ਪਹਿਲੇ ਦਿਨ ਤੋਂ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਹੋਣ ਪੰਜਾਬ ਸਰਕਾਰ ਹੋਵੇ ਚਾਹੇ ਅਸੀਂ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਤਮਾਮ ਜਿਹੜੇ ਵੇ ਆਊਟ ਹੈ ਚਾਹੇ ਉਹ ਲੈਜਿਸਲੇਸ਼ਨ ਦੇ ਰਾਹੀਂ ਚਾਹੇ ਆਨਰੇਬਲ ਕੋਰਟ ਦੇ ਰਾਹੀਂ ਅਸੀਂ ਉਹ तमाम ਜਿਹੜੇ ਤਰੀਕੇ ਆ ਤੌਰ ਤਰੀਕੇ ਉਹਨਾਂ ਨੂੰ ਵਰਤਾਂਗੇ ਅੱਜ ਮੁੱਖ ਮੰਤਰੀ ਸਾਹਿਬ ਨੇ ਕਿਹਾ ਔਰ ਡੈਫੀਨੇਟਲੀ ਪੰਜਾਬ ਦੀ ਵਿਧਾਨ ਸਭਾ ਚ ਵੀ ਲਵਾਗੇ ਇਹਨੂੰ ਕਿ ਇਲੀਗਲ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ ਗੁੰਡਾ ਕਰਤੀ ਦਾਦਾਗਰੀ ਤਾਨਾਸ਼ਾਈ ਬਾਦਸ਼ਾਹ ਦੀ ਤਿਆਰੀ ਕਦੀ ਨਹੀਂ ਚਰਨ ਕੀਤੀ ਇਹ ਪੂਰੀ ਕੰਫਾਈਡ ਹੈ ਬਦਗੀ ਮੀਗਲ ਤਾਂ ਆਪਣਾ ਚੱਲ ਰਿਹਾ ਹੈ ਹਨਾ ਇਹ ਤਾਂ ਕੋਰਟ ਦਾ ਫੈਸਲਾ ਕੋਈ ਕੁਝ ਵੀ ਆਸਾ ਸਾਹਮਣੇ ਇੱਕ ਸ਼ਿਕਾਇਤ ਲੈ ਕੇ ਰਿਟਰਨ ਦੇ ਕੇ ਅਬਜੈਕਟ ਮੈਂ ਉਹ ਸਾਹਮਣੇ ਸਮਝਾ ਕੇ ਕੈਮਰਾ ਸਾਹਮਣੇ ਸਰਕਾਰ ਨੂੰ ਸਾਹਮਣੇ ਦੇ ਕੇ ਕੰਕਰ ਕੈਮਰੇਬਲ ਰੈਂਡਰ ਦੇਖਿਓ ਨਿਸ਼ਚੀ ਦਾ ਬੰਦਾ ਕੰਕਰ ਸੈਟ ਸਰ ਸਾਹਮਣੇ ਦੇ ਕੇ ਤਾਂ ਠੀਕ ਜਦੋਂ ਆਪਣਾ ਅੰਦੋਲਨ ਉੱਤੇ ਨੂੰ ਜਾਊਗਾ ਆਪਣਾ ਸੰਘਰਸ਼ ਉੱਤੇ ਨੂੰ ਜਾਊਗਾ ਤੇ ਉਦੋਂ ਉਦੋਂ ਸੈਂਟਰ ਨੇ ਚਾਲਾਂ ਖੇਡਣੀਆਂ ਨੇ ਆਪਣੇ ਜਿਵੇਂ ਉਹਨਾਂ ਨੇ ਨੋਟੀਫਿਕੇਸ਼ਨ ਕਹਿ ਦਿੱਤੀ ਵੀ ਆਪਾਂ ਨੇ ਰੱਦ ਕਰਤਾ ਹੁਣ ਅਸੀਂ ਵੀ ਦੇਖਿਆ ਨਾ ਜਦੋਂ ਅਸੀਂ ਵੀ ਵਾਪਸ ਜਾਣ ਲੱਗੇ ਸੀਗੇ ਕਿ ਚਲੋ ਚਲੋ ਜਿੱਤ ਹੋ ਗਈ ਇਹਨਾਂ ਦੀ ਹੈ ਨਾ ਪਰ ਇੱਥੇ ਆ ਕੇ ਪਤਾ ਲੱਗਿਆ ਸਲੀਅਤ ਕੁਝ ਹੋਰ ਸੀਗੀ ਕਿ ਇਹ ਰੱਦ ਨਹੀਂ ਹੋਇਆ ਉਹੀ ਸੇਮ ਥੋੜਾ ਜਿਹਾ ਉਹਨਾਂ ਨੇ ਚੇਂਜ ਕਰਤੇ ਆਪਣੇ ਵਰਲਡ ਤੇ ਇਸ ਕਰਕੇ ਬੇਨਤੀ ਕਰਦੇ ਆ ਸਾਰਿਆਂ ਨੂੰ 10 ਤਰੀਕ ਦੀ ਕੋਲ ਦਿੱਤੀ ਹੋਈ ਆ ਆਪਣਾ ਆਪਣਾ ਯੂਨੀਵਰਸਿਟੀ ਦੇ ਅੰਦਰ ਵੱਡਾ ਇਕੱਠ ਕਰਨਾ ਆ ਸਾਰੇ ਕਿਸਾਨ ਜਥੇਬੰਦੀਆਂ ਸਟੂਡੈਂਟਸ ਦੀਆਂ ਜਥੇਬੰਦੀਆਂ ਸਾਰੀ ਬੜ ਚੜ ਕੇ ਇੱਥੇ ਆਉਣ ਗਈਆਂ ਸਾਰਿਆਂ ਨੂੰ ਬੇਨਤੀ ਆ ਉਵੇਂ ਹੀ ਬਰਕਰਾਰ ਰੱਖਿਆ ਗਿਆ ਅਸੀਂ ਇੱਥੇ ਨਾਰੇ ਸੁਣਦੇ ਆ ਤਿੰਨ ਚਾਰ ਦਿਨਾਂ ਤੋਂ ਅਸੀਂ ਸੁਣ ਰਹੇ ਆ ਨਾਰੇ ਇੱਥੇ ਲੱਗਦੇ ਨੇ ਹਨਾ ਕਿ ਅਸੀਂ ਲੈ ਕੇ ਰਹਾਗੇ ਆਜ਼ਾਦੀ ਅਤੇ ਅਸੀਂ ਸੰਘਰਸ਼ ਸਾਰੇ ਕਰਦੇ ਆ ਚਾਹੇ 6 ਸਟੂਡੈਂਟਸ ਹੋ ਗਏ ਚਾਹੇ 80 ਕਰਦੇ ਅਸੀਂ ਕਿਹਦੇ ਲਈ ਕਿਸ ਚੀਜ਼ ਦੀ ਆਜ਼ਾਦੀ ਮੰਗਦੇ ਅਸੀਂ ਇਸ ਚੀਜ਼ ਦੀ ਆਜ਼ਾਦੀ ਮੰਗਦੇ ਆ ਵੀ ਇੱਕ ਰਾਜ ਅੱਛਾ ਹੋਣਾ ਚਾਹੀਦਾ ਕਿਸ ਰਾਜ ਦੇ ਅੰਦਰ ਜ਼ੁਲਮ ਨਾ ਹੋਵੇ ਜਿਸ ਰਾਜ ਦੇ ਅੰਦਰ ਕੋਈ ਭੇਦ ਭਾਵਨਾ ਨਾ ਹੋਵੇ ਜਿਸ ਰਾਜ ਦੇ ਅੰਦਰ ਕੋਈ ਜਾਤ ਪਾਤ ਨਾ ਹੋਵੇ ਜਿਸ ਰਾਜ ਦੇ ਅੰਦਰ ਸਾਰੇ ਸੂਖੀ ਬਸਣ ਅਸੀਂ ਵੀ ਤਾਂ ਉਸੇ ਰਾਜ ਦੀ ਗੱਲ ਕਰਦੇ ਹਾਂ ਉਸੇ ਆਜ਼ਾਦੀ ਦੀ ਗੱਲ ਕਰਦੇ ਹਾਂ ਤੁਸੀਂ ਵੀ ਉਸੇ ਆਜ਼ਾਦੀ ਦੀ ਗੱਲ ਕਰਦੇ ਹੋ ਪੰਜਾਬ ਤਾਂ 175 ਸਾਲਾਂ ਤੋਂ ਉਸ ਆਜ਼ਾਦੀ ਦੇ ਸੰਘਰਸ਼ ਦੇ ਰਾਹ ਦੇ ਉੱਤੇ ਆ ਤੇ ਸੈਂਟਰ ਸਟੇਟ ਸਾਨੂੰ ਹਰ ਰੋਜ਼ ਮਾਰਦੀ ਆਪਣੀ ਗੰਦੀ ਨੀਤੀਆਂ ਰਾਹੀਂ ਠੀਕ ਹੈ ਉਹ ਨੀਤੀਆਂ ਕਿਵੇਂ ਯੂਜ਼ ਕਰਦੀਆਂ ਨੇ ਕਦੇ ਉਹ ਕਾਨੂੰਨ ਦੇ ਥਾਈ ਉਹ ਨੀਤੀਆਂ ਨੂੰ ਲੈ ਕੇ ਆਉਂਦੇ ਨੇ ਸਾਨੂੰ ਕਾਬੂ ਕਰਨ ਵਾਸਤੇ ਕਦੇ ਉਹ ਪੁਲਿਸ ਦੇ ਥਾਂ ਹੀ ਲੈ ਕੇ ਆਉਂਦੇ ਨੇ ਸਾਨੂੰ ਕਾਬੂ ਕਰਨ ਵਾਸਤੇ ਕਦੇ ਉਹ ਫੌਜ ਦੇ ਥਾਂ ਹੀ ਲੈ ਕੇ ਆਉਂਦੇ ਨੇ ਸਾਨੂੰ ਕਾਬੂ ਕਰਨ ਵਾਸਤੇ ਪਰ ਅੱਜ ਭਾਈ ਪੰਜਾਬ ਦੇ ਜਾਇਓ ਇਹ ਗੱਲ ਸਮਝਣੀ ਪੈਣੀ ਆ ਆਪਾਂ ਸਾਰਿਆਂ ਨੂੰ ਵੀ ਭਾਈ ਅੱਜ ਤੁਸੀਂ ਫੇਰ ਜੰਗ ਦੇ ਮਾਹੌਲ ਚ ਜੇ ਤੁਸੀਂ ਨਹੀਂ ਸਮਝੋਗੇ ਵੀ ਇਹ ਦਿੱਲੀ ਤੇ ਪੰਜਾਬ ਦੀ ਜੰਗ ਹੈ ਤੁਸੀਂ ਕਦੇ ਵੀ ਇਹ ਜੰਗ ਨਹੀਂ ਜਿੱਤ ਸਕਦੇ ਤੁਹਾਨੂੰ ਆਪਣਾ ਦੁਸ਼ਮਣ ਪਛਾਣਨਾ ਪੈਣਾ ਵੀ ਤੁਹਾਡਾ ਦੁਸ਼ਮਣ ਕੌਣ ਹੈ ਵੀ ਇਹ ਨੀਤੀਆਂ ਨਿਕਲਦੀਆਂ ਕਿਥੋਂ ਨੇ ਕਿਸੇ ਇਹਦਾ ਦੁਰਪਯੋਗ ਹੋ ਰਿਆ ਵੀ ਇੱਥੇ ਗੰਦੀ ਨੀਤੀਆਂ ਨਿਕਲਦਿਆਂ ਨੇ ਸਾਰੀ ਦੀ ਸਾਰੀਆਂ ਸਾਨੂੰ ਆਜ਼ਾਦੀ ਤੋਂ ਪਾਸੇ ਰੱਖਿਆ ਜਾਂਦਾ ਆ ਵੀ ਜਿਹੜਾ ਵੀ ਬੋਲਦਾ ਆ ਉਹਨੂੰ ਚੱਕ ਕੇ ਆ ਤਾਂ ਮਾਰ ਦੋ ਜਾਂ ਉਹਨੂੰ ਜੇੜ ਤੇ ਡੱਕ ਦਿਓ ਤੁਸੀਂ ਦੇਖ ਲਿਆ ਸਾਰੇ ਸਾਰਾ ਸਿਸਟਮ ਹੁਣ ਲਦਾਖ ਦੇ ਅੰਦਰ ਤੁਸੀਂ ਦੇਖ ਚੁੱਕੇ ਹੋ ਪਹਿਲਾਂ ਖਾਲਿਸਤਾਨੀ ਮੂਵਮੈਂਟ ਦੇ ਅੰਦਰ ਦੇਖ ਚੁੱਕੇ ਹੋ ਨਾਗਾਲੈਂਡ ਦੇ ਅੰਦਰ ਮਨੀਪੁਰ ਦੇ ਅੰਦਰ ਵੀ ਅਗਲੇ ਬੋਲਣ ਦੀ ਕਿਸੇ ਨੂੰ ਵੀ ਦਿੰਦੇ ਔਰ ਪੰਜਾਬ ਦਾ ਤਾਂ ਇੰਨਾ ਕ ਕਹਾਨ ਕਰਤਾ ਨਾ ਬਾਈ 1947 ਤੋਂ ਲੱਗੇ ਹੋਏ ਨੇ ਉਦੋਂ ਹੀ ਸਾਨੂੰ ਜਰਾਈ ਪੇਸਾ ਕੌਮ ਕਹਤਾ ਇਹਨਾਂ ਨੇ 1955 ਦੇ ਅੰਦਰ ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰਤਾ 1966 'ਚ ਫੇਰ ਵੰਡਦਾ ਪੰਜਾਬ ਨੂੰ ਛੋਟਾ ਜਿਹਾ ਕਰਕੇ ਦੇਤਾ 1984 'ਚ ਫੇਰ ਦਰਬਾਰ ਸਾਹਿਬ ਦੇ ਟੈਂਕ ਚੜਾਏ ਗਏ ਸਾਡੀ ਸਰੀਰਕ ਆਹ ਦਿਨ ਨੇ ਜਿਹੜੇ ਨਵੰਬਰ ਦੇ ਦਿਨ ਇਹ ਨਸਲਕੁਸ਼ੀ ਵਾਲੇ ਦਿਨ ਨੇ ਜਿੱਥੇ ਸਾਡੀਆਂ 3 ਪੈਣਾ ਨਾਲ ਦਿੱਲੀ ਦੀ ਸੜਕਾਂ ਤੇ ਗੈਂਗਰੇਡ ਕੀਤਾ ਗਿਆ ਸੀਗਾ 110 ਸਹਿਰਾਂ ਦੇ ਅੰਦਰ 30000 ਸਿੱਖ ਮਾਰੇ ਗਏ ਸੀਗੇ ਗਾਲਾਂ 'ਚ ਟਾਇਰ ਪਾਏਗੇ ਸਟੀਲ ਦੀਆਂ ਇੰਡਸਟਰੀਆਂ ਦੇ ਅੰਦਰ ਜੂੰਦੇ ਬੰਦੇ ਨੂੰ ਫੈਂਕਦਾ ਜੂੰਦੇ ਸਿੱਖਾਂ ਨੂੰ ਫੈਂਕਦਾ ਉਤੋਂ ਬਾਅਦ ਸਾਡੀ ਮਾਨਸਿਕ ਨਸਲ ਕੁੱਸੀ ਕੀਤੀ ਗਈ ਅੱਜ ਸਾਡੇ ਬੱਚਿਆਂ ਨੂੰ 80% ਬੱਚਿਆਂ ਨੂੰ ਇਹ ਯਾਦ ਨਹੀਂ ਹੈਗਾ ਵੀ ਨਵੰਬਰ ਦੇ ਮਹੀਨੇ 'ਚ ਸਾਡੀ ਨਸਲ ਕੁੱਸੀ ਹੋਈ ਸੀ ਅੱਜ ਸਾਡੇ ਸਿੰਗਰ ਸ਼ੋਹ ਲਾਂਦੇ ਫਿਰਦੇ ਨੇ ਇੱਕ ਸਾਡੇ ਬੱਚਿਆਂ ਨੇ ਕਿਉਂ ਚੌਂਦੇ ਫਿਰਦੇ ਨੇ ਇਹਨਾਂ ਦੀਆਂ ਦੇ ਅੰਦਰ ਭਾਈ ਸਰਨ ਤਾਂ ਉਹਨਾਂ ਨੂੰ ਵੀ ਆਣੀ ਚਾਹੀਦੀ ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ ਵੀ ਸਟੇਟ ਕੰਮ ਕਿਵੇਂ ਕਰਦੀ ਆ ਕਿਵੇਂ ਉਹਨਾਂ ਦੀਆਂ ਨੀਤੀਆਂ ਨੇ ਹਰ ਰੋਜ਼ ਪੰਜਾਬ ਨੂੰ ਖਤਮ ਕਰਦੀ ਭਾਈ ਹਰ ਰੋਜ਼ ਖਤਮ ਕਰ ਰਹੇ ਨੇ ਹਨੇਰਾ ਐਨਾ ਨਹੀਂ ਹੋਇਆ ਹਜੇ ਵੀ ਵੀ ਤੁਸੀਂ ਤੁਹਾਨੂੰ ਰਾਸਤਾ ਨਾ ਦਿਖੇ ਪੰਜਾਬ ਨੂੰ ਰਾਸਤਾ ਨਾ ਦਿਖੇ ਜੇ ਅੱਜ ਵੀ ਤੁਸੀਂ ਨਾ ਆਜ਼ਾਦੀ ਦੇ ਦੀਵੇ ਲੈ ਕੇ ਨਿਕਲੋਗੇ ਨਾ ਉਹ ਰਾਜ ਵੀ ਤੁਹਾਡਾ ਦੂਰ ਨਹੀਂ ਹੈਗਾ ਜਿੱਥੇ ਆਪਾਂ ਸਾਰੇ ਸੁੱਖ ਤੇ ਸ਼ਾਂਤੀ ਨਾਲ ਜੂਵਾਂਗੇ ਤੇ ਇੱਕ ਅੱਛਾ ਰਾਜ ਮਾਣਾਂਗੇ ਤੇ ਸਾਰੇ ਲੋਕ ਸੁਖੀ ਹੋਣਗੇ ਇਸ ਕਰਕੇ ਭਾਈ ਆਜ਼ਾਦੀ ਦਾ ਸੰਘਰਸ਼ ਬਹੁਤ ਜ਼ਰੂਰੀ ਹੈ ਪੰਜਾਬ ਵਾਸਤੇ ਤਾਂ ਬਹੁਤ ਜ਼ਰੂਰੀ ਹੈ ਫਿਰ ਭਾਈ ਜੇ ਤੁਸੀਂ ਸਾਰੇ ਆਜ਼ਾਦੀ ਦੇ ਨਾਰੇ ਮਾਰਦੇ ਤੇ ਦੋ ਚਾਰ ਨਾਰੇ ਪੰਜਾਬ ਲਈ ਵੀ ਜਰੂਰ ਇੱਕ ਆਜ਼ਾਦੀ ਦੇ ਮਾਰਨੇ ਚਾਹੀਦੇ ਆ ਮੇਰਾ ਖਿਆਲ ਇਹ ਪਹਿਲੇ ਕਦਮ ਹੀ ਇਹਨਾਂ ਦਾ ਬਿਲਕੁਲ ਗਲਤ ਸੀ ਇਹ ਤੇ ਬੇਸਿਕਲੀ ਸਟੂਡੈਂਟਸ ਦਾ ਤੇ ਪੰਜਾਬੀਆਂ ਦਾ ਜਿਹੜਾ ਵੱਡੇ ਪੈਮਾਨੇ ਤੇ ਵਿਰੋਧ ਹੈ ਉਹਦੇ ਗੇਸਟ ਨੇ ਉਹ ਲੈਣਾ ਪਿਆ ਜੀ ਵਾਪਸ ਇਹ ਲੱਗਦਾ ਹੈ ਕਿ ਜਿਹਨਾਂ ਨੇ ਵਾਪਸ ਚਰਚਾ ਵੀ ਹੈ ਕਿ ਜੇ ਵਿਧਾਨ ਸਭਾ ਚ ਲਿਖਿਆ ਨਾਲ ਵਿਧਾਨ ਸਭਾ ਚ ਐਮੈਂਡਮੈਂਟ ਕਰਕੇ ਵਾਪਸ ਲੈਣਾ ਪਏਗਾ ਉਹ ਨੰਬਰ 9 ਦੇ ਕੈਦੇ ਕਾਨੂੰਨ ਦਾ ਤਾਂ ਜੇ ਪਤਾ ਨਹੀਂ ਕੀ ਨੇ ਪਰ ਮੈਂ ਸਮਝਦਾ ਕਿ ਪਹਿਲੇ ਤੋਂ ਹੀ ਇਹ ਗਲਤ ਕਦਮ ਸੀ ਇਹ ਬੇਸਿਕਲੀ ਜਿਹੜੀ ਸੈਂਟਰ ਦੀ ਫੈਡਰਲ ਸਟਰਕਚਰ ਨੂੰ ਕਮਜ਼ੋਰ ਕਰਨ ਦੀ ਪਾਲਿਸੀ ਹੈ ਐਂਡ ਬੀਜਪੀ ਜਿੱਦਣ ਦੇ ਆਈਏ ਔਨ ਏਵਰੀ ਫਰੰਟ ਉਹਨਾਂ ਦੀ ਹਰ ਪਾਲਿਸੀ ਐਂਟੀ ਪੰਜਾਬ ਸਾਬਤ ਹੋ ਰਹੀ ਹੈ ਕੋਈ ਇਹ ਐਜੂਕੇਸ਼ਨਲ ਸਿਸਟਮ ਨੂੰ ਥਰੋੜ ਮਰੋੜ ਸ਼ੁਰੂ ਤੋਂ ਹੀ ਆਰਐਸਐਸ ਦਾ ਏਜੰਡਾ ਹੈ ਕਿ ਪੰਜਾਬ ਦਾ ਜਿਹੜਾ ਇਤਿਹਾਸ ਹੈ ਬੜਾ ਰਿਚ ਇਤਿਹਾਸ ਹੈ ਪੁਰਾਣੇ ਵਕਤਾਂ ਤੋਂ ਲੈ ਕੇ ਉਹਦੇ ਵਿੱਚ ਤਰੋੜ ਮਰੋੜ ਕਰਨਗੇ ਤੇ ਨੌਜਵਾਨ ਬੱਚਿਆਂ ਨੂੰ ਇੱਕ ਨਵਾਂ ਰਸਤਾ ਖਾਣ ਕੇ ਜਾਂ ਮੁਬਰਾ ਕਰਨਗੇ ਸੋ ਇਸ ਪਾਲਿਸੀ ਦੇ ਵਿੱਚ ਅੰਦਰ ਪਬਲਿਕ ਪ੍ਰੈਸ਼ਰ ਐਂਡ ਕਿਉਂਕਿ ਦੇ ਆਰ ਆਲਸੋ ਫੇਸਿੰਗ ਬਾਇ ਇਲੈਕਸ਼ਨਸ ਵੱਡੀ ਗੱਲ ਨਹੀਂ ਅਦੋਂ ਟਾਈਮ ਵੀ ਗਏ ਵਾਪਸ ਲਈ ਅਦੋਂ ਫੇਰੇ ਵਾਪਸ ਘਲਾਤਿਆ ਇਹਨਾਂ ਤੋਂ ਤੁਸੀਂ ਕੁਝ ਵੀ ਐਕਸਪੈਕਟ ਕਰ ਸਕਦੇ